ਸੁਭੀਸ਼ ਸਿੰਘ ਤੁਹਾਡੇ ਤੇ ਪਹਿਲਾ ਸਵਾਲ ਇਹ ਕੀਤਾ ਜਾਂਦਾ ਹੈ ਕਿ ਤੁਸੀਂ ਪਕਾਲੇ ਸਰਕਾਰ ਤੇ ਰਹੇ ਧਿਆਨ ਪੰਥਕ ਮੁੱਦਿਆਂ ਜਿਹਨਾਂ ਕਾਰਨ ਹਜ਼ਾਰਾਂ ਸ਼ਹੀਦੀਆਂ ਹੋਈਆਂ ਉਹਨਾਂ ਨੂੰ ਵਿਚਾਰਨ ਦਾ ਤੁਸੀਂ ਇਹ ਗੁਣਾ ਕੀਤਾ ਕਿ ਨਹੀਂ ਕੀਤਾ ਹਾਂ ਜਰਾ ਹਾਂ ਜਵਾਬ ਦੇਣਾ ਹੈ ਹਾਂ ਜੀ ਇਸ ਤਰ੍ਹਾਂ ਦੂਜਾ ਸਵਾਲ ਤੁਹਾਡੇ ਤੇ ਹੈ ਬਹੁਤ ਪੁੱਲਾ ਹੋਈਆਂ ਖਾਤਿਰਾਂ ਸਾਡੀ ਪਾਰਟੀ ਵਿੱਚ ਜੋ ਪੁੱਛਿਆ ਜਾਏ ਜੋ ਪੁੱਛਿਆ ਜਾਏ ਉਹਦਾ ਹਾਂ ਜਾਂ ਨਾ ਵਿੱਚ ਜਵਾਬ ਦੇਈ ਜਾਓ ਸਵਾਲ ਮੈਂ ਪੜ ਰਿਹਾ ਹਾਂ ਸੰਗਤ ਦੇ ਸਮੂਹ ਵਿੱਚ ਆ ਰਿਹਾ ਤੁਸੀਂ ਹਾਂ ਜਾਂ ਨਾ ਦਾ ਜਵਾਬ ਦੇ ਦਿਜੋ ਦੂਜਾ ਸਵਾਲ ਤੁਹਾਡੇ ਤੇ ਇਹ ਹੈ ਕਿ ਬੇਗੁਨਾ ਸਿੱਖਾ ਦਾ ਕੋਹ ਕੋ ਕੇ ਕੱਤਰ ਕਰਨ ਵਾਲੇ ਜਦੋਂ ਤੱਕ ਪੜਦਾ ਤੁਸੀਂ ਗੁਰੂ ਦੀ ਹਸਰੇ ਵਿੱਚ ਨਾ ਰੱਖੋ ਭਾਰ ਮੁਕਤ ਹੋ ਜਾਓਗੇ ਬਣ ਕਰਕੇ ਵੀ ਭਾਰ ਮੁਕਤ ਹੋ ਜਾਓਗੇ ਸੰਗਤ ਦੇ ਵਿੱਚ ਵੀ ਪਰ ਗੁਰੂ ਦੇ ਤੌਰ ਵਿੱਚ ਵਿੱਚ ਬਖਸ਼ੇ ਜਾਓਗੇ ਹਾਂਜੀ ਸਰਕਾਰ ਵੇਲੇ ਗੁਰੂ ਬ੍ਰਹਸਾਜੀ ਮਹਾਰਾਜ ਦੇ ਸਰੂਪ ਜਿਹੜਾ ਸਨ ਉਹ ਚੋਰੀ ਹੋਏ। ਕੰਧਾਂ ਦੇ ਉੱਤੇ ਪੋਸਟਰ ਲਾਏ ਗਏ। ਵੰਡਾਰਿਆ ਗਿਆ ਸਿੱਖਾਂ ਨੂੰ। ਗੰਦੀਆਂ ਗਾੜਾਂ ਉਧਾ ਪੋਸਟਰ ਤੇ ਲਿਖਿਆ ਗਿਆ। ਤੁਸੀਂ ਉਹਦਾ ਚੋਰੀ ਕਰਨ ਵਾਲਿਆਂ ਨੂੰ ਲੱਭਣ ਵਿੱਚ ناکਾਮ ਰਹੇ ਜਾਂ ਤੁਸੀਂ ਲੱਭਿਆ ਨਹੀਂ। ਪੋਸਟਰ ਬਾਅਦ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੇ ਅੰਗ ਕਾੜ ਕੇ ਤੇ ਗਲੀਆਂ ਦੇ ਵਿੱਚ ਖਿਲਾਰੇ ਗਏ। ਔਰ ਤੁਸੀਂ ਉਹਦਾ ਗੁਸ਼ਟਾ ਦੇ ਪੁਸ਼ਪ ਪਨਾਏ ਕੀਤੇ ਬੋਤਾ ਪਰ ਔਰ ਉਸ ਤੋਂ ਬਾਅਦ ਜਿਹੜਾ ਮੋਰਚਾ ਲੱਗਾ ਬਹਿਮਲ ਕਣਾ ਜਾਂ ਕੋਟਪੂਰਾ ਜਾ ਕੇ ਸੰਗਠਾਪ ਮੁਹਾਰੇ ਇਕੱਠਿਆ ਹੋ ਕੇ ਬੈਠੀਆਂ ਉਥੇ ਦੋ ਸਿੱਖ ਤੁਸੀਂ ਗੋੜੀਆਂ ਮਾਰ ਕੇ ਹੁੰਦੇ ਇਹ ਤੁਹਾਡੀ ਸਰਕਾਰ ਵਲ ਹੋਇਆ ਇਹ ਘਰਾ ਤੁਸੀਂ ਮੰਨਦੇ ਹੋ ਕੇ ਨਹੀਂ ਹੋਇਆ ਜੀ ਬਿਨਾਂ ਜਿਹੜੇ ਤੁਸੀਂ ਸ਼੍ਰੋਮਣੇ ਕਮੇਟੀ ਨੂੰ ਕਹਿ ਕੇ ਕਿ ਸਰਪਤਾ ਸਾਬ ਦੇ ਮੁਆਫੀ ਵਾਰ ਅਗੇ ਦਾ ਫੈਸਲਾ ਸੀ ਕੋ ਨੂੰ ਸਹੀ ਕਰਾਉਣ ਵਾਸਤੇ ਜਿਹੜੇ ਇਸ਼ਤਿਹਾਰ ਦਿੱਤੇ ਗਏ ਗੁਰੂ ਕੇ ਘੋਰਤ ਕੇ ਪੈਸੇ ਦੀ ਦੁਰਵਰਤੋਂ ਕੀਤੀ ਗਈ ਇਹ ਤੁਸੀ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਜਿਹੜੇ ਸ਼੍ਰੋਮਣੇ ਕਮੇਟੀ ਕੋਲੋਂ ਕੋਣਕਦੇ ਫੈਸਿਆਂ ਦੀ ਗੋਲਪੋ ਕਰਵਾਈ ਗਈ ਔਰ ਆਪਣੀ ਵਿਵਾਈ ਹੋਈ ਮੌਕੇ ਨੂੰ ਸਹੀ ਤਹਰਾਉਣ ਵਾਸਤੇ ਅਖਬਾਰਾਂ ਵਿੱਚ ਇਸ਼ਤਿਹਾਰ ਦਿੱਤੇ ਗਏ ਹੋ ਤੁਸੀਂ ਘਰਾ ਕੀਤਾ ਹਾਂਜੀ ਸੰਜੀਤ ਸਿੰਘ ਡਾਕਟਰ ਸੰਜੀਤ ਸਿੰਘ ਜਿਹਨਾਂ ਦਾ ਜ਼ਿਕਰ ਅਕਸਰ 4 ਕਾਲ ਵਿੱਚ ਆਉਂਦਾ ਉਸੇ ਸਾਹਮਣੇ ਆਉਂਦਾ ਜੇ ਜੀ ਸਰਸੇ ਬਾੜੇ ਦੇ ਸੌਦਾ ਸਾਹ ਕੇ ਮੌਅਤੀ ਦਾ ਪੱਤਰ ਜਿਹੜਾ ਉਹ ਆਇਆ ਜਾਂ ਬਣਾਇਆ ਕਿ ਕੀਤਾ ਕਿ ਨਹੀਂ ਕੀਤਾ ਜਿਹੜਾ ਉਹਦੇ ਉੱਤੇ ਜਿਮਾ ਆਚਨਾ ਸ਼ਬਦ ਲਿਖਿਆ ਗਿਆ ਉਹ ਤੁਹਾਡਾ ਆ ਮੰਨਦਾ ਕਿ ਉਹ ਤੁਸੀਂ ਬਾਤ ਵਿੱਚ ਉਹਨੂੰ ਐਡਿਟ ਕੀਤਾ ਹੈ ਕਿ ਇਹ ਸੱਚ ਹੈ ਜਾਂ ਝੂਠ ਹੈ ਕੀ ਗੁਨਾਹ ਕੀਤਾ ਕਿਤੇ ਕਿਤੇ ਹਾਂ ਜਾਂ ਨਹੀਂ ਦਾ ਜਵਾਬ ਦੇਣਾ ਹੈ ਕਿਸੇ ਪ੍ਰਕਾਰ ਦਾ ਕੋਈ ਗੁਰੂ ਦੀ ਹਜ਼ੂਰੀ ਵਿੱਚ ਨਾ ਝੂਠ ਬੋਲਣਾ ਹੈ ਸਾਫ ਪਰਦਾ ਰੱਖਣਾ ਹੈ ਗੁਰੂ ਬਖਸ਼ਿੰਦ ਹੈ ਤੁਹਾਡਾ ਜੇ ਕੋਈ ਗੁਨਾਹ ਕੀਤਾ ਤਾਂ ਤੋੜਦਾ ਜਾਏਗਾ ਜੇ ਤੁਸੀਂ ਕੀਤਾ ਹੈ ਤੇ ਹਾਂ ਜਾਂ ਨਾ ਜਵਾਬ ਦਿਓ ਗੁਰੂ ਘਰਾਂ ਦੀ ਹਾਜ਼ਰੀਂ ਸ਼ੈਨਾ ਜੀ ਬਖਵਾਜਨ ਆਪਣੇ ਕੋਲੋਂ ਕੋਈ ਐਕਟ ਨਹੀਂ ਕੀਤਾ ਠੀਕ ਹੈ ਦੇਖੋ ਕੀਤਾ ਕਿ ਨਹੀਂ ਤੁਹਾਨੂੰ ਜਾਣਕਾਰੀ ਹੈ ਬਹਿ ਜੰਮੇ ਕੋ ਹਵਾਰਤ ਪੜਿਆ ਸੀ ਉਹ ਸਿੰਘ ਸਰਨਾਥੀ ਬੇਦੀ ਤਾ ਉਹਦੇ ਚ ਜ਼ਿਕਰ ਹੁੰਦਾ ਮੈਂ ਕਿ ਸ਼ਬਦ ਆਖੀ ਨਹੀਂ ਕਿ ਮਯਾਤ ਨਾ ਕਿ ਉਹ ਸ਼ਬਦ ਹੈ ਤੁਹਾਡੇ ਮੁਤਾਬਕ ਹੈ ਕਿ ਉਹ ਸਿੰਘ ਸਰਨਾਥਾਂ ਨੇ ਅਰਪ ਕੀਤਾ ਨਹੀਂ ਬਹਿ ਜੋ ਹਵਾਰਤ ਜਿਹੜੀ ਕੰਟਰੋਵਰਸੀ ਬਣੀ ਠੀਕ ਹੈ ਮੇਰੇ ਕੋਲ ਕੋਈ ਸਬੂਤ ਨਹੀਂ ਹੈ ਠੀਕ ਹੈ ਜਦੋਂ ਮਾਜਰਾ ਪ੍ਰੇਮ ਸਿੰਘ ਪ੍ਰੇਮ ਸਿੰਘ ਤੁਹਾਡੇ ਤੇ ਦੋਸ਼ ਹੈ ਗੱਲ ਚਰਚਾ ਵਿੱਚ ਹੈ ਕਿ ਤੁਸੀਂ ਜਿਹੜੀ ਸੌਦਾ ਸਾਧ ਲਈ 2007 ਵਿੱਚ ਜਦੋਂ ਇਸ ਲਾਭਪੂਰੇ ਵਿੱਚ ਉਹ ਸਰਪਤ ਘੋੜ ਕੇ ਤੇ ਉਹਨੂੰ ਜਾਮੇ ਇਨਸਾ ਤਾਂ ਨਾ ਦਿੱਤਾ ਪਰ ਗੁਰੂ ਸਾਹਿਬ ਜੀ ਪੁਸ਼ਾਕ ਪਾਈ ਉਹ ਪੁਸ਼ਾਕ ਪਹੁੰਚਾਉਣ ਵਿੱਚ ਤੁਹਾਡਾ ਕੋ ਮਤ ਹੈ ਇਹ ਸਿਰਿਆਂ ਨੂੰ ਝੂਠਾ ਜੀ 100 ਫੀਸਦੀ ਝੂਠਾ ਮੈਂ ਤੇ ਕਾਹਦਾ ਖਰਚ ਕਹਿਣਾ ਪਰ ਕਿਹਦੇ ਇਖਾਖਾ ਦੇ ਨਾਂ ਤੇ ਬਿਆਨ ਦਿੱਤਾ ਸੀ ਨਾ ਇਹ ਦੂਜੇ ਦਿਨ ਉਹਨੂੰ ਰਿਕਾਲ ਕਰ। ਬਸ ਠੀਕ ਹੈ। ਆ ਨਾ ਜੀ ਟੋਟਲੀ ਜੁੰਡਾ। ਗੁਰੂ ਜਾਣਦਾ ਹੈ ਜਾਂ ਤੁਸੀਂ ਜਾਣਦੇ ਹੋ। ਸਵਾਲ ਹੀ ਖੜਾ ਹੋ ਜਾਂਦਾ। ਪੰਜਾਬ ਕੈਂਟਰ ਵਿੱਚ 200 ਫਰਾਕ ਜਿਹੜੇ ਸਨ ਉਹ ਫਾਇਰ ਹੋਏ ਧਰਮੰਦਰ ਸਾਹਿਬ ਦੇ ਅੰਦਰ। ਪ੍ਰਕਰਮਾ ਵਿੱਚ ਜਦ ਵਕ ਵਕ ਥਾਵਾਂ ਤੇ ਉਹਦੇ ਵਿੱਚ ਫੈਡਰੇਸ਼ਨ ਦੇ ਦੋ ਸਿੰਘ ਵਿੱਚ ਝਿੱਲ ਹੋਏ। ਤੁਸੀਂ ਉਧਰ ਪਹਚਾਵਤ ਸੀ। ਮੈਂ ਤਾਂ ਐਵੇਂ ਜਿੱਦ ਮੱਤੇ ਆਇਆ ਹਾਜ਼ਰੀ ਦੀ ਰੀਤੇ ਵੀ ਸ਼ਰਿਆ ਮੇਰੇ ਗੁੱਤ ਜਾਣ ਬੁੱਝ ਕੇ ਦੋਸਰ ਆਇਆ ਜਾਂਦਾ ਮੈਂ ਇੱਥੇ ਆਇਆ ਨਹੀਂ ਸੀ ਉਹਨੇ ਠੀਕ ਹੈ ਅੱਗੇ ਬਾਈਕ ਦਿਓ ਜੀ ਸੁਖਦੇਵ ਸਿੰਘ ਨੂੰ ਤੇ ਬੋਲੋ ਇਹ ਤੋਂ ਲੈ ਪ੍ਰਵੰਦਸ ਤੋਂ ਤੁਸੀਂ ਬਾਈਕ ਲੈ ਲਓ ਉਹ ਸਰਦ ਲੋਕ ਨੇ ਉਸੇ ਬਾਈਕ ਲੈ ਲਓ ਇਹ ਜਾਲਮ ਅਫਸਰਾਂ ਨੂੰ ਤੁਸੀਂ ਤਰਕੀਆਂ ਦਵਾਈਆਂ ਦੇ ਜਾਂ ਟਿੱਕਾਂ ਦਵਾਈਆਂ ਦੇ ਅਸਤਾਲੀ ਗੱਲ ਵਿੱਚ ਉਹਨਾਂ ਨੂੰ ਸ਼ਾਮਲ ਕੀਤਾ ਜਿਹਨੇ ਸਿੰਘ ਸਾਹਿਬ ਜੀ ਨੇ ਪਹਿਲਾਂ ਆਪਣੀ ਤਕਰੀਰ ਵਿੱਚ ਅੱਗ ਦੇ ਨਾਲ ਵਿਚਾਰ ਸਾਂਝੇ ਕੀਤੇ ਲੈ ਕਿ ਇਹ ਉਹ ਜਾਲਮ ਉਹ ਉੱਚੜ ਪੁਲਸ ਅਫਸਰ ਨੇ ਜਿਨ੍ਹਾਂ ਨੇ ਪੰਜਾਬ ਦੇ ਹਜ਼ਾਰਾਂ ਸਿੱਖ ਨੌਜਵਾਨਾਂ ਦੇ ਝੂਠੇ ਪੁਲਸ ਮੁਕਾਬਲੇ ਬੁਣਾ ਕੇ ਵਕਤ ਬਾਅਦ ਧਾਵਾ ਤੇ ਉਹਨਾਂ ਨੌਜਵਾਨਾਂ ਨੂੰ ਸ਼ਿਹਰ ਕੀਤਾ ਔਰ ਅਕਾਲੀ ਸਰਕਾਰ ਵਿੱਚ ਉਹਨਾਂ ਨੂੰ ਤਰੱਕੀਆਂ ਦਿੱਤੀਆਂ ਗਈਆਂ ਉਹਨਾਂ ਨੂੰ ਪਾਰਟੀ ਵਿੱਚ ਸ਼ਾਮਲ ਕਰਕੇ ਤੇ ਅਹੁਦੇ ਦਿੱਤੇ ਗਏ ਤੁਸੀਂ ਇਹਦੇ ਬਾਰੇ ਦੱਸੋ ਤੁਸੀਂ ਕੀਤਾ ਗੁਣਾ ਕਿ ਨਹੀਂ ਕੀਤਾ ਮੈਂ ਅਰਮ ਦਾ ਗੁਣਾ ਕੀਤਾ ਮੈਂ ਉਹਨਾਂ ਨੂੰ ਪਾਰਟੀ ਵਿੱਚ ਲੋੜੀ ਜੁਰਤ ਇਹਨਾਂ ਤੋਂ ਕੁਝ ਨਹੀਂ ਕਰਦੀ ਉਹਦੇ ਮੈਂ